काम करके बच्चे को, अपने भाई बहन को भी देता है रोटी, मेरे को भी देना, खर्चा दे के जाता है। मतलब मेरी माँ को, ला माँ तू काम मत करे, मैं खर्चा ले के तेरे पास।
ਆਪਦੀ ਗੱਡੀ ਬੈਕ ਕਰਾਉਂਦੇ, ਉਹ ਗੱਡੀ ਵਿੱਚ ਲੱਗਣ ਲੱਗੀ, ਉਹ ਭੱਜ ਕੇ ਆਪਦੀ ਗੱਡੀ ਨੂੰ ਰੋਕਣ ਲੱਗਿਆ ਸੀਗਾ। ਉਹ ਭੱਜ ਕੇ ਰੋਕਣ ਲੱਗਿਆ, ਗੱਡੀ ਵਿਚਾਲੇ ਆ ਗਈ, ਉਹ ਰੁਕੀ ਨਹੀਂ ਹੈਗੀ, ਉਹ ਦੋਨਾਂ ਦੀ ਸਾਨਾਂ ਦੇ ਵਿੱਚ ਆ ਗਿਆ।
ਲੁਧਿਆਣਾ ਦੇ ਬੱਸ ਸਟੈਂਡ ਨੇੜੇ ਇੱਕ ਪ੍ਰਾਈਵੇਟ ਬੱਸ ਅਤੇ ਇੱਕ ਸਰਕਾਰੀ ਬੱਸ ਦੇ ਵਿਚਕਾਰ 28 ਸਾਲ ਦੇ ਰਮੇਸ਼ ਨਾਂ ਦੇ ਨੌਜਵਾਨ ਨੂੰ ਲਪੇਟ ਵਿੱਚ ਆਉਣ ਕਰਕੇ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਉਸ ਵੇਲੇ ਹੋਇਆ ਜਦੋਂ ਰਮੇਸ਼ ਆਪਣੀ ਨਿੱਜੀ ਬੱਸ ਨੂੰ ਬੈਕ ਕਰਵਾ ਰਿਹਾ ਸੀ। ਇਸ ਦੌਰਾਨ ਪਿੱਛੋਂ ਇੱਕ ਹੋਰ ਬੱਸ ਆ ਗਈ ਅਤੇ ਜਦੋਂ ਤੱਕ ਉਹ ਸੰਭਲਦਾ, ਬੱਸ ਨਹੀਂ ਰੁਕੀ ਅਤੇ ਉਹ ਦੋਵੇਂ ਬੱਸਾਂ ਦੇ ਵਿਚਕਾਰ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਰਮੇਸ਼ ਪਿੱਛੋਂ ਨੇਪਾਲ ਦਾ ਰਹਿਣ ਵਾਲਾ ਸੀ ਅਤੇ ਉਹ ਪ੍ਰਾਈਵੇਟ ਬੱਸ ਦੀ ਸਾਫ਼ ਸਫਾਈ ਦਾ ਕੰਮ ਕਰਦਾ ਸੀ। ਉਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਕਿਹਾ ਕਿ ਸਾਨੂੰ ਹਰ ਕੀਮਤ ਤੇ ਇਨਸਾਫ ਚਾਹੀਦਾ ਹੈ। ਉਧਰ ਦੂਜੇ ਪਾਸੇ ਪੁਲਿਸ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਅਮਰਜੀਤ ਸਿੰਘ ਨੇ ਕਿਹਾ ਕਿ ਅੱਜ ਸਵੇਰੇ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਦੋਵਾਂ ਪਾਰਟੀਆਂ ਨੂੰ ਮੌਕੇ ਤੇ ਸੱਦਿਆ ਗਿਆ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੀਆਰਟੀਸੀ ਮੁਲਾਜ਼ਮ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅੱਜ ਸਵੇਰੇ ਹੀ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਸਾਡੀ ਕੋਈ ਗਲਤੀ ਨਹੀਂ ਹੈ, ਬੱਸ ਸਿਰਫ 80 ਲਗਾਈ ਸੀ ਅਤੇ ਪ੍ਰਾਈਵੇਟ ਬੱਸ ਬੈਕ ਹੋ ਰਹੀ ਸੀ, ਜਿਸ ਦੇ ਕਰਕੇ ਨੌਜਵਾਨ ਦੋਵਾਂ ਬੱਸਾਂ ਦੇ ਵਿੱਚ ਆ ਗਿਆ। ਉਹਨਾਂ ਕਿਹਾ ਕਿ ਅਸੀਂ ਫੇਰ ਵੀ ਜੋ ਵੀ ਕਾਨੂੰਨ ਹੋਏਗਾ, ਉਸ ਮੁਤਾਬਿਕ ਅਸੀਂ ਥਾਣੇ ਪਹੁੰਚੇ ਹਾਂ।
ਬੱਸ ਯੂਨੀਅਨ ਤੋਂ?
ਹਾਂ, ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ।
ਕੀ ਗੱਲਬਾਤ ਹੋਈ ਜਿਹੜਾ ਸਵੇਰੇ ਹਾਦਸਾ ਹੋਇਆ ਮੁੰਡੇ?
ਸਵੇਰੇ ਜਿਹੜਾ ਹਾਦਸਾ ਹੋਇਆ, ਜਿਹੜੀ ਸਾਡੀ ਪੀਆਰਟੀਸੀ ਦੀ ਗੱਡੀ ਆ, ਇਹ ਡੀਪੂ ਤੋਂ ਨਿਕਲ ਕੇ ਬੱਸ ਸਟੈਂਡ ਨੂੰ ਆ ਰਹੀ ਸੀਗੀ ਤੇ ਜਿਹੜਾ ਮੋੜ ਪੈਂਦਾ ਆਪਣੇ ਠੇਕੇ ਕੋਲੇ ਨਾ, ਇਹ ਆਪਦੀ ਜਿਹੜੀ ਪ੍ਰਾਈਵੇਟ ਗੱਡੀ ਆ, ਸਲੀਪਰ ਗੱਡੀ ਆ, ਬੈਕ ਕਰਾ ਰਹੀ ਸੀ। ਜਿਹੜੇ ਮੁੰਡੇ ਡੈਥ ਹੋਈ ਆ, ਉਹ ਗੱਡੀ ਪਿੱਛੇ ਬੈਕ ਕਰਾ ਰਿਹਾ ਸੀ, ਆਪਣੀ ਗੱਡੀ ਪਿੱਛੇ ਖੜ ਗਈ ਆ ਕੇ ਤੇ ਉਹ ਆਪਦੀ ਗੱਡੀ ਬੈਕ ਕਰਾਉਂਦੇ, ਉਹ ਗੱਡੀ ਵਿੱਚ ਲੱਗਣ ਲੱਗੀ, ਉਹ ਭੱਜ ਕੇ ਆਪਦੀ ਗੱਡੀ ਨੂੰ ਰੋਕਣ ਲੱਗਿਆ ਸੀਗਾ। ਉਹ ਭੱਜ ਕੇ ਰੋਕਣ ਲੱਗਿਆ, ਗੱਡੀ ਵਿਚਾਲੇ ਆ ਗਈ, ਉਹ ਰੁਕੀ ਨਹੀਂ ਹੈਗੀ, ਉਹ ਦੋਨਾਂ ਦੀ ਸਾਨਾਂ ਦੇ ਵਿੱਚ ਆ ਗਿਆ।
ਤੇ ਮੁੰਡੇ ਦੀ ਡੈਥ ਹੋ ਗਈ?
ਉਹਦੀ ਡੈਥ ਹੋ ਗਈ।
ਤੇ ਹੁਣ ਪਰਿਵਾਰ ਨੂੰ ਕਿਸ ਤਰ੍ਹਾਂ ਦੀ ਗੱਲਬਾਤ, ਕੀ ਸਮਝੌਤਾ, ਕੀ
ਨਹੀਂ, ਉਹ ਹਜੇ ਗੱਲਬਾਤ ਭਾਜੀ ਚੱਲ ਰਹੀ ਆ, ਉਹ ਅੰਦਰ ਹੀ ਆ ਆਪਣੇ ਬੰਦੇ ਆ।
ਦੂਜੀ ਬੱਸ ਵਾਲਿਆਂ ਨਾਲ ਵੀ ਗੱਲਬਾਤ ਕੋਈ ਹੋਈ ਆ?
ਉਹ ਵੀ ਅੰਦਰ ਹੀ ਨੇ, ਦੋਨੇ ਪਾਰਟੀ ਅੰਦਰ ਹੀ ਆ ਜੀ।
ਦੋਵੇਂ ਪਾਰਟੀਆਂ ਅੰਦਰ?
ਹਾਂਜੀ।
ਠੀਕ।
ਹਾਂਜੀ ਮੈਮ, ਕੀ ਨਾਮ?
ਕੀ ਨਾਮ ਹੈ ਜੀ ਤੁਹਾਡਾ?
मेरा सीता देवी।
सीता देवी जी, क्या हुआ है? कौन था जिसकी डेथ?
मेरा मुंडा है सर, मैं उसकी ताया है, सके मैले पाले है, बच्चे के माँ बाप अल्लाह पूरा है, छोटा छोटा बच्चे मैले पाले है सर। हाँ बस, हाँ।
क्या हुआ?
वही नहीं, माँ बाप नेपाल में अब इसने बस ले टक्कर मार के मार दिया मेरा मुंडा।
कितनी उम्र थी उसकी?
28 साल की उम्र है सर।
शादीशुदा था अभी?
नहीं सर, शादीशुदा नहीं है अभी।
कब जानकारी मिली आपको इसकी?
अभी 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 मिले सर आपको जानकारी। अभी पता लगे मेरा मुंडे को तो मैं शकल भी नहीं देखे सर, कहाँ पर है मेरा मुंडा। अभी पता लगे सर। अब मेरा बच्चे छोटा छोटा बेटा पिंड में है, जेठान के पास छड़ के आया, छोटा बच्चे है, न शादीशुदा है न कुछ भी नहीं। अभी मुंडा मेरा काम करके बच्चे को, अपने बहन बहन को भी देता है रोटी, मेरे को भी देना, खर्चा दे के जानता है। मतलब मेरी माँ को, ला माँ तू काम मत करे, मैं खर्चा ले आके तेरे पास ले आके बस का काम करता है सर।
क्या काम करता था वो? बस का ही काम?
हाँ जी सर, बस।
सफाई सफाई करता था?
सफाई सफाई, हाँ जी सर, यही करता है बस।
तो कब पता चला आपको कि हो गया, डेथ हो गई?
अभी पता चला सर, अभी पता चला, देखे ही नहीं मिले अपना मुंडा।
मिला ही नहीं अभी?
मिले ही नहीं सर अभी।
पुलिस चौकी है, क्या कह रही पुलिस?
अब पुलिस चौकी कर रहे हैं, अब देखो क्या कर रहे हैं, ऐसा हो गया, गलती दोनों के है, पर हमको पता कहीं की गलती, किसी गलती, हम तो अपना मुंडे देख रहे हैं, मेरा मुंडे की गलती, मेरा मुंडे तो मार दिया। अब गलती है ना, बोलते हैं गलती दोनों की है, उधर से ठक मारे, उन्हें भी ठक मारे, फिर क्या बोलते हैं, हम तो देखे अपने आँख से थोड़ी देखे है सर। हाँ, क्या की करते हैं।
क्या मांग करते हो?
हाँ जी सर।
कार्रवाई की मांग करते हो?
हाँ जी।
कार्रवाई होनी चाहिए।
कार्रवाई होनी चाहिए सर, कार्रवाई होनी चाहिए सर।
ਹਾਂਜੀ ਸਰ, ਕੀ ਨਾਮ ਹੈ?
ਕੀ ਨਾਮ ਹੈ?
ਸੂਰਜ ਜੀ ਮੇਰਾ ਨਾਮ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਜੀ ਨੇਪਾਲ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਹੁਣ ਪ੍ਰਵਾਸੀ ਕੰਮ ਕੁਮ ਕਰਦੇ ਹਾਂ।
ਇੱਥੇ ਕੰਮ ਕਰਦੇ ਹੋ?
ਹਾਂਜੀ।
ਕਿਹਦੀ ਮੁੰਡੇ ਦੀ ਜਿਹਦਾ ਡੈਥ ਹੋਇਆ?
ਮੇਰਾ ਭਰਾ ਜੀ, ਮੈਂ ਆਪਦੇ ਤਾਏ ਦਾ ਮੁੰਡਾ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਇਵੇਂ ਆ, ਸਾਨੂੰ ਸਵੇਰੇ ਜਿਵੇਂ 9, 9:30 ਵਜੇ ਪਤਾ ਚੱਲਿਆ ਵਾ। ਹੁਣ ਵੱਡੇ ਵੀਰੇ ਹੋਣਾ ਨੇ ਜਿਵੇਂ ਕਿਸੇ ਨੇ ਕਿਹਾ ਕਿ ਉੱਦਾਂ ਇੱਦਾਂ ਤੇਰਾ ਭਰਾ, ਉਹਦੀ ਇੱਦਾਂ ਦੋ ਬੱਸਾਂ ਦੇ ਵਿੱਚ ਆ ਕੇ ਸਿਰ ਪਾਟ ਗਿਆ, ਅੱਖ ਪਾਟ ਗਿਆ, ਇੱਦਾਂ ਡੈਥ ਹੋ ਗਈ ਕਹਿ ਕੇ। ਫਿਰ ਜਦੋਂ ਸਾਨੂੰ ਪਤਾ ਚੱਲਿਆ, ਅਸੀਂ ਇੱਥੇ ਆਏ ਹਾਂ, ਹੁਣ ਖੜ੍ਹੇ ਹਾਂ ਇਹਨਾਂ ਕੋਲੇ, ਦੇਖੋ ਕੀ ਮੰਗ ਕਰਦੇ ਆ, ਹੁਣ ਕੀ ਕਹਿੰਦੇ ਆ।
ਕੀ ਕਹਿੰਦੀ ਪੁਲਿਸ?
ਹਾਂਜੀ।
ਕੀ ਕਹਿੰਦੀ ਹੈ ਪੁਲਿਸ? ਰਾਜੀਨਾਮਾ ਕਰਵਾਉਣ ਲਈ ਕਹਿ ਰਹੀ ਹੈ?
ਗੱਲ ਤਾਂ ਹੋ ਰਹੀ ਹੈ ਜੀ, ਕਹਿੰਦੀ ਆ, ਹੁਣ ਦੇਖੋ ਕੀ ਕਹਿੰਦੇ ਆ। ਹਜੇ ਗੱਲ ਕਰ ਰਹੇ ਆ, ਉਹ ਰਾਜੀਨਾਮਾ ਨੂੰ ਵੀ ਨਹੀਂ ਮੰਨਣ ਨੂੰ। ਵੈਸੇ ਅਸੀਂ ਫਿਰ ਕਾਰਵਾਈ, ਸਾਨੂੰ ਤਾਂ ਇਨਸਾਫ ਚਾਹੀਦਾ ਵਾ।
ਇਨਸਾਫ ਚਾਹੀਦਾ।
ਕਿਉਂਕਿ ਇੱਕ ਜਾਨ ਜਾਣੀ ਸੌਖੀ ਗੱਲ ਤਾਂ ਹੈ ਨਹੀਂ ਜੀ। ਠੀਕ ਹੈ, ਸਾਡਾ ਭਾਈ ਗਿਆ, ਉਹਨਾਂ ਦਾ ਮੁੰਡਾ ਗਿਆ, ਛੋਟੀ ਗੱਲ ਤਾਂ ਨਹੀਂ।
ਕੀ ਪਤਾ ਕੀ ਲੱਗਿਆ, ਕੀ ਹੋਇਆ ਸੀ, ਹਾਦਸਾ ਕਿਵੇਂ ਵਾਪਰਿਆ?
ਹਾਦਸਾ ਇਵੇਂ ਆ ਜੀ, ਉਹ ਸੁਣਨ 'ਚ ਆ ਰਿਹਾ ਵਾ ਜਿਵੇਂ ਉਹ ਬੱਸ ਇੱਕ ਪਿੱਛੇ ਕਰਾ ਰਿਹਾ ਸੀ, ਦੂਸਰੇ ਬੱਸ ਵਾਲੇ ਨੇ ਪਿੱਛੋਂ ਦੂਸਰੀ ਬੱਸ ਲਿਆ ਕੇ ਵਿੱਚੇ ਉਹਨੂੰ ਨੱਪਤਾ, ਨੱਪ ਕੇ ਉਹਦਾ ਦਿਮਾਗ ਸਿਰ ਪੱਟਿਆ, ਇੱਕ ਅੱਖ ਪੱਟ ਗਈ, ਜਿਹੜਾ ਸੁਣਨ 'ਚ ਆ ਰਿਹਾ ਵਾ ਸਾਨੂੰ। ਮੌਕੇ 'ਤੇ ਡੈਥ ਹੋ ਗਈ ਜੀ।
ਕਿੰਨੀ ਕੁ ਉਮਰ ਸੀ?
ਉਮਰ ਤਾਂ 28 ਸਾਲ ਦੇ ਨੇੜੇ।
ਨਾਮ ਸੀ?
ਰਮੇਸ਼ ਜੀ।
ਰਮੇਸ਼ ਜੀ।
ਹਾਂਜੀ।
ਉਹ ਬੱਸਾਂ ਦੀ ਕੰਮ ਕੁਮ ਕਰਦੇ ਸੀ?
ਹਾਂਜੀ, ਬੱਸਾਂ ਦਾ ਕੰਮ ਕੁਮ ਕਰਦਾ ਸੀਗਾ ਜੀ।
ਸਰ, ਇੱਕ ਮਾਮਲਾ ਆਇਆ ਸੀਗਾ ਜੀ ਮੁੰਡੇ ਦੀ ਡੈਥ ਦਾ, ਕੀ ਮਾਮਲਾ ਹੈ ਤੇ
ਅੱਜ ਸਵੇਰੇ 7:30 ਵਜੇ ਨਾ ਬੱਸ ਸਟੈਂਡ ਤੋਂ ਪੀਆਰਟੀਸੀ ਬੱਸ ਆ ਰਹੀ ਸੀ, ਪ੍ਰਾਈਵੇਟ ਬੱਸ ਬੈਕ ਕਰ ਰਿਹਾ ਸੀ। ਇੱਕ ਲੜਕਾ ਸੀ, ਉਮਰ ਕਰੀਬ 26 ਕੁ ਸਾਲ, ਨੇਪਾਲ ਦੇ ਰਹਿਣ ਵਾਲਾ ਸੀ, ਗੱਡੀਆਂ ਗੁੱਡੀਆਂ ਸਾਫ਼ ਕਰਦਾ ਸੀਗਾ। ਉਹ ਅਚਾਨਕ ਦੋ ਬੱਸਾਂ ਦੀ ਲਪੇਟ 'ਚ ਆ ਗਿਆ, ਮੌਕੇ ਤੇ ਡੈਥ ਹੋ ਗਈ। ਦੋਨਾਂ ਦੇ ਘਰ ਦੇ ਬੁਲਾਏ ਨੇ, ਡੈੱਡ ਹਾਊਸ ਲਾਈ ਗਈ ਡੈੱਡ ਬੋਡੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਮਤਲਬ ਦੋਨੇ ਪਾਰਟੀਆਂ ਨੂੰ ਸੱਦਿਆ ਗਿਆ ਥਾਣੇ?
ਦੋਨੇ ਪਾਰਟੀਆਂ ਬੁਲਾਈਆਂ ਗਈਆਂ ਥਾਣੇ, ਬੱਸ ਵਾਲੀਆਂ ਬੈਠੀਆਂ ਨੇ।
ਕੀ ਕਹਿੰਦੇ ਕੋਈ ਕਿਸ ਦੀ ਗਲਤੀ ਮਤਲਬ?
ਜੋ ਬਿਆਨ ਲਿਖਾਉਣਗੇ, ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਾਲ।